ਮਾਛੀਵਾੜਾ ਨਗਰ ਕੌਂਸਲ ਚੋਣਾਂ ਸੰਬੰਧੀ ਵੱਖ-ਵੱਖ ਪਾਰਟੀਆਂ ਦੇ ਘੱਟੋ-ਘੱਟ 68 ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਸੀ, ਜਿਨ੍ਹਾਂ ਦੇ ਵਿੱਚੋਂ ਚੋਣ ਅਧਿਕਾਰੀ ਰੁਪਿੰਦਰ ਕੌਰ ਨੇ ਇਹਨਾਂ ਦਸਤਾਵੇਜ਼ਾਂ ਦੀ ਜਾਂਚ ਉਪਰੰਤ ਕਈ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ। ਰੱਦ ਹੋਣ ਵਾਲੇ ਉਮੀਦਵਾਰਾਂ ਵਿੱਚੋਂ ਜ਼ਿਆਦਾਤਰ ਕਾਂਗਰਸ, ਅਕਾਲੀ, ਭਾਜਪਾ ਤੇ ਇੱਕ ਆਪ ਆਗੂ ਵੀ ਸ਼ਾਮਲ ਹੈ। ਤਾਂ ਬਿਲਕੁਲ ਜਾਣਕਾਰੀ ਅਨੁਸਾਰ ਮਾਛੀਵਾੜਾ ਦੇ 15 ਵਾਰਡਾਂ ਚੋਂ 6 ਆਮ ਆਦਮੀ ਪਾਰਟੀ ਦੇ ਉਮੀਦਵਾਰ ਬਿਨਾਂ ਮੁਕਾਬਲੇ ਜੇਤੂ ਕਰਾਰ ਦਿੱਤੇ ਗਏ, ਜਿਸ ਵਿੱਚ ਵਾਰਡ ਨੰਬਰ 1 ਤੋਂ ਆਪ ਉਮੀਦਵਾਰ ਪ੍ਰਕਾਸ਼ ਕੌਰ, ਵਾਰਡ ਨੰਬਰ 2 ਤੋਂ ਆਪ ਉਮੀਦਵਾਰ ਨਗਿੰਦਰ ਸਿੰਘ, 6 ਤੋਂ ਆਪ ਆਗੂ ਨੀਰਜ ਕੁਮਾਰ ਤੇ ਵਾਰਡ ਨੰਬਰ 8 ਤੋਂ ਆਪ ਆਗੂ ਕਿਸ਼ੋਰ ਕੁਮਾਰ, 11 ਤੋਂ ਆਪ ਆਗੂ ਰਵਿੰਦਰਜੀਤ ਕੌਰ ਤੇ ਵਾਰਡ ਨੰਬਰ 15 ਤੋਂ ਧਰਮਪਾਲ ਤੇ ਵਾਰਡ ਨੰਬਰ 14 ਤੋਂ ਆਜ਼ਾਦ ਉਮੀਦਵਾਰ ਅਸ਼ੋਕ ਸੂਦ ਦੇ ਨਾਮ ਸ਼ਾਮਿਲ ਨੇ। ਜਦਕਿ ਬਾਕੀ ਹੁਣ 8 ਵਾਰਡ, ਜਿਸ ਦੇ ਵਿੱਚ ਵਾਰਡ ਨੰਬਰ 3, 4, 5, 7, 9, 10, 12, 13 ਵਿੱਚ ਮੁਕਾਬਲਾ ਦੇਖਣ ਨੂੰ ਜ਼ਰੂਰ ਮਿਲੇਗਾ। ਤਾਂ ਬਿਲਕੁਲ 6 ਵਾਰਡਾਂ ਤੋਂ ਆਪ ਉਮੀਦਵਾਰ ਬਿਨਾਂ ਮੁਕਾਬਲੇ ਜੇਤੂ ਕਰਾਰ ਦਿੱਤੇ ਗਏ ਨੇ। ਸਿਆਸੀ ਆਗੂਆਂ ਦੇ ਵਿੱਚ ਰੋਸ ਪ੍ਰਦਰਸ਼ਨ ਹੈ। ਤਾਂ ਬਿਲਕੁਲ ਸਿਆਸੀ ਆਗੂ ਨੇ ਜਿਹੜੇ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਵੋਟਾਂ ਪੈਣੀਆਂ ਨੇ, ਅਸੀਂ ਵੋਟਾਂ ਨਹੀਂ ਪਾਉਣ
ਤੁਹਾਡੇ ਕਾਗਜ਼ ਰੱਦ ਕਰ ਦਿੱਤੇ ਗਏ, ਕੀ ਕਹੋਗੇ?
ਮੈਂ ਸਾਰੇ ਮਾਛੀਵਾੜੇ ਨੂੰ ਅਪੀਲ ਕਰਦੀ ਹਾਂ ਕਿ ਮੈਂ ਧਰਨਾ ਲਾਵਾਂਗੀ ਜਿੰਨੇ ਦਿਨ ਮੈਨੂੰ ਮਰਜ਼ੀ ਬੈਠਣਾ ਪਵੇ ਮਾਛੀਵਾੜੇ ਦੇ ਵਿੱਚ। ਮੈਂ ਪੰਜ ਵਾਰ ਦੀ ਜਿੱਤੀ ਹੋਈ ਐਮਸੀ ਹਾਂ, ਕੌਂਸਲਰ ਹਾਂ, ਮੇਰਾ ਸਾਰਾ ਸ਼ਹਿਰ ਮੇਰੇ ਨਾਲ ਹੈਗਾ, ਠੀਕ ਹੈ? ਜੇ ਵੋਟਾਂ ਪੈਣਗੀਆਂ, ਮੈਂ ਵੋਟਾਂ ਕਦੀ ਵੀ ਨਹੀਂ ਪਾਉਣ ਦਿਆਂਗੀ।
ਆਬਜੈਕਸ਼ਨ ਦੱਸਿਆ ਹੀ ਕੋਈ ਨਹੀਂ।
ਇਹਨਾਂ ਨੇ ਕੋਈ ਆਬਜੈਕਸ਼ਨ ਨਹੀਂ ਦੱਸਿਆ। ਇੰਨਾ ਕੁੱਤਾ ਪ੍ਰਸ਼ਾਸਨ ਹੈ। ਚਲੋ।
ਚਲੋ ਸਭ ਧੱਕੇਸ਼ਾਹੀ ਮਾਛੀਵਾੜਾ ਸਾਹਿਬ ਵਿੱਚ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਹੋ ਰਿਹਾ?
ਬਹੁਤ, ਜੇ ਮੈਂ ਕਹਾਂ ਡੈਮੋਕ੍ਰੇਸੀ ਦਾ ਘਾਣ ਜੋ ਅੱਜ ਇਸ ਪਵਿੱਤਰ ਧਰਤੀ ਦੇ ਮਾਛੀਵਾੜੇ ਦੀ ਆਮ ਆਦਮੀ ਪਾਰਟੀ ਨੇ ਕੀਤਾ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਲੋਕਾਂ ਕੋਲ ਹੱਕ ਹੁੰਦਾ ਆਪਣੀ ਵੋਟ ਪਾਉਣ ਦਾ, ਆਪਣੇ ਮਨਪਸੰਦ ਉਮੀਦਵਾਰ ਨੂੰ ਚੁਣਨ ਦਾ। ਅੱਜ ਇਹਨਾਂ ਨੇ ਇੱਥੇ 6 ਇਹੋ ਜਿਹੇ ਵਾਰਡ ਨੇ 15 ਦੇ ਵਿੱਚੋਂ, ਜਿਨ੍ਹਾਂ ਦੇ ਵਿੱਚ ਬਾਕੀ ਸਾਰਿਆਂ ਦੇ ਕਾਗਜ਼ ਰਿਜੈਕਟ ਹੋ ਗਏ, ਕੇਵਲ ਆਮ ਆਦਮੀ ਦੇ ਰਹਿ ਗਏ। ਤੁਸੀਂ ਇਹ ਵੀ ਦੇਖੋ, ਉਹਨਾਂ 6 ਵਾਰਡਾਂ ਦੇ ਵਿੱਚੋਂ ਦੋ ਵਾਰਡ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਇੱਕ ਜਣਾ ਪੰਜ ਵਾਰ ਉਸੇ ਵਾਰਡ ਚੋਂ ਕਾਉਂਸਲਰ ਬਣਿਆ, ਇੱਕ ਜਣਾ ਦੋ ਵਾਰ ਬਣਿਆ, ਉਹਨਾਂ ਦੇ ਵੀ ਕਾਗਜ਼ ਰਿਜੈਕਟ ਕਰਤੇ, ਬਾਕੀ ਸਾਰੀਆਂ ਪਾਰਟੀਆਂ ਰਿਜੈਕਟ ਕਰਤੇ ਇਹਨਾਂ ਨੇ। ਤੇ ਇਸ ਲਈ ਮੈਂ ਇਹ ਕਹੂੰਗਾ ਵੀ ਇਹ ਸਰਕਾਰ ਆਪਣੇ ਹਰੇਕ ਫਰੰਟ ਤੇ ਫੇਲ ਹੋਣ ਕਾਰਨ ਆਪਣੀ ਹਾਰ ਨੂੰ ਆਪਣੇ ਮੂਹਰੇ ਦੇਖਦੀ ਹੋਈ ਡਰਦੇ ਮਾਰੇ ਇਹਨਾਂ ਨੇ ਕੰਮ ਕੀਤਾ। ਜੇ ਹਿੰਮਤ ਸੀ ਤਾਂ ਲੜ ਕੇ ਦਿਖਾਉਂਦੇ, ਸਾਰੀਆਂ ਵਾਰਡਾਂ ਦੇ ਵਿੱਚ ਲੜਦੇ ਤਾਂ ਲੋਕ ਇਹਨਾਂ ਨੂੰ ਜਵਾਬ ਦਿੰਦੇ। ਹੁਣ ਇਹਨਾਂ ਨੇ ਕੇਵਲ ਤੇ ਕੇਵਲ ਇਲੈਕਸ਼ਨ ਇੱਕ ਮਜ਼ਾਕ ਬਣਾਤੀ ਆ। ਇੱਥੇ ਜੋ ਅੱਜ 5 ਵਜੇ ਲਿਸਟਾਂ ਲੱਗਣੀਆਂ ਸੀ, ਉਹ ਤਕਰੀਬਨ 7:30 ਵਜੇ ਲੱਗੀਆਂ ਨੇ ਤੇ 10-10 ਮਿੰਟ ਦਾ ਸਮਾਂ ਕਹਿ ਕੇ ਇਹਨਾਂ ਨੇ ਸਾਰਾ ਇਹ ਇੱਥੇ ਲੋਕਾਂ ਨੂੰ ਬਿਠਾਈ ਰੱਖਿਆ ਤੇ ਅਸੀਂ ਸਾਰੇ ਇੱਥੇ ਧਰਨੇ ਤੇ ਵੀ ਬੈਠੇ ਰਹੇ, ਨਾਅਰੇਬਾਜ਼ੀ ਵੀ ਕੀਤੀ। ਸਵੇਰੇ ਸਾਨੂੰ ਇਹ ਕਿਸੇ ਕੈਂਡੀਡੇਟ ਨੂੰ, ਪਹਿਲੀ ਸਭ ਤੋਂ ਵੱਡੀ ਗੱਲ, ਕਿਸੇ ਕੈਂਡੀਡੇਟ ਨੂੰ ਕੋਈ ਆਬਜੈਕਸ਼ਨ ਲਈ ਕਿਸੇ ਕਿਸਮ ਦਾ ਕੋਈ ਫੋਨ ਨਹੀਂ ਆਇਆ। ਦੂਸਰੀ ਗੱਲ, ਜਦੋਂ ਅਸੀਂ ਆ ਕੇ ਇੱਥੇ ਪੁੱਛਿਆ ਵੀ ਹੈ ਕੀ, ਕਹਿੰਦੇ ਵੀ ਦੋ ਤਿੰਨ ਵਾਰਡਾਂ ਦਾ ਕੋਈ ਰੌਲਾ ਚੱਲਦਾ। ਪਰ ਇਹ ਤਾਂ ਜੱਗੋ 13ਵੀਂ ਗੱਲ ਹੋ ਗਈ ਕਿ ਮਾਛੀਵਾੜੇ ਦੇ ਵਿੱਚ ਅੱਜ ਤੱਕ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਚਾਹੇ ਕਾਂਗਰਸ ਦੀ, ਕਦੇ ਇੰਨਾ ਧੱਕਾ ਨਹੀਂ ਹੋਇਆ ਜੋ ਇਸ ਬਦਲਾਅ ਵਾਲੀ ਸਰਕਾਰ ਨੇ ਇੱਥੇ ਬਦਲ ਕੇ ਦਿਖਾਇਆ ਵੀ ਧੱਕਾ ਕਿਵੇਂ ਕਰੀਦਾ। ਸੋ ਇਹ ਬੁਰੀ ਤਰ੍ਹਾਂ ਨਾਕਾਮ ਆ ਸਰਕਾਰ ਤੇ ਅਸੀਂ ਹੁਣ ਇਸ ਲਈ ਇਹ ਜ਼ਰੂਰ ਕਹਾਂਗੇ ਵੀ ਜਿਹੜਾ ਇੱਥੇ ਰਿਟਰਨਿੰਗ ਅਫਸਰ ਦੇ ਉੱਤੇ ਜੋ ਐਕਸ਼ਨ ਲੈਣਾ, ਹਾਈ ਕੋਰਟ ਤੱਕ ਲੈ ਕੇ ਜਾਵਾਂਗੇ ਅਤੇ ਲੋਕਾਂ ਨੂੰ ਵੀ ਇਸ ਗੱਲ ਦਾ ਚਾਨਣਾ ਕਰਾਂਗੇ ਵੀ ਕਿਹਦੇ ਪਿੱਛੇ ਲੱਗੇ ਹੋ। ਜਿਹੜੇ ਲੋਕ ਇਹ ਨਹੀਂ ਚਾਹੁੰਦੇ ਵੀ ਇੱਕ ਵਾਰ ਸਾਡਾ ਦਾਅ ਲੱਗ ਗਿਆ, ਦੂਜੀ ਵਾਰ ਕਿਤੇ ਲੋਕ ਆਪਣੀ ਸਮਝ ਨਾਲ ਸਹੀ ਬੰਦਾ ਨਾ ਚੁਣ ਲੈਣ। ਇਹ ਹੁਣ ਤੱਕ ਦੀ ਸਭ ਤੋਂ ਮਾੜੀ ਘਟਨਾ ਜੇ ਮੈਂ ਕਹਾਂਗਾ ਮਾਛੀਵਾੜਾ ਸ਼ਹਿਰ 'ਚ ਹੋਈ ਆ। ਸੋ ਅਗਲੇ ਦਾ ਜੋ ਵੀ ਰਣਨੀਤੀ ਬਣੂਗੀ, ਸਾਰੀ ਹਾਈ ਕਮਾਂਡ ਨਾਲ ਸਲਾਹ ਕਰਕੇ ਅਤੇ ਬਾਕੀ ਪਾਰਟੀਆਂ ਦੇ ਨਾਲ ਸਲਾਹ ਕਰਕੇ ਕਰਾਂਗੇ, ਕਿਉਂਕਿ ਇਹ ਕੇਵਲ ਮਸਲਾ ਅਕਾਲੀ ਦਲ ਦਾ ਨਹੀਂ, ਇੱਥੇ ਮਸਲਾ ਡੈਮੋਕ੍ਰੇਸੀ ਦਾ, ਇੱਥੇ ਮਸਲਾ ਸਾਡੇ ਬੱਚਿਆਂ ਦੇ ਆਉਣ ਵਾਲੇ ਫਿਊਚਰ ਦਾ ਆ, ਜਿਨ੍ਹਾਂ ਦੇ ਨਾਲ ਇਹਨਾਂ ਨੇ ਖਿਲਵਾੜ ਕੀਤਾ।
ਕਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਕਿੰਨੇ ਉਮੀਦਵਾਰਾਂ ਦੇ ਕਾਗਜ਼ ਜਿਹੜੇ ਆ ਰਿਜੈਕਸ਼ਨ ਲੱਗੀ ਆ?
ਜਿਹੜੇ ਸਾਡੇ ਦੇ ਦੇਖੋ, ਇਹਨਾਂ ਦੇ ਵਿੱਚੋਂ 5 ਜਿਹੜੇ ਕੈਂਡੀਡੇਟ ਸਾਡੇ ਚੱਕੇ ਗਏ ਨੇ। ਸੋ ਬਹੁਤ ਮਾੜੀ ਗੱਲ ਆ, ਬਹੁਤ ਹੀ ਬੁਰਾ ਸੰਕੇਤ ਆ ਆਉਣ ਵਾਲੇ ਸਮੇਂ ਦੇ ਲਈ ਵੀ ਇਹਨਾਂ ਨੇ ਇੱਕ ਰੀਤ ਪਾਤੀ ਤੇ ਇਹਦੇ ਨਤੀਜੇ ਚੰਗੇ ਨਹੀਂ ਨਿਕਲਣਗੇ।
ਗਿੱਲ ਸਾਹਿਬ, ਤੁਹਾਡਾ ਕੀ ਐਕਸ਼ਨ ਹੋਇਆ? ਕਿੰਨੇ ਕਾਗਜ਼ ਰਿਜੈਕਟ ਕਰਤੇ ਗਏ?
ਹੈ ਜੀ, ਤਕਰੀਬਨ 50% ਵੋਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਇੱਕ ਕੈਂਡੀਡੇਟ ਹੀ ਡਿਕਲੇਅਰ ਕੀਤਾ ਇਹਨਾਂ ਨੇ, ਉਹਦੇ ਪੇਪਰ ਕਲੀਅਰ ਕੀਤੇ ਆ। ਤੇ ਇਸ ਤੋਂ ਇਹ ਲੱਗ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜੇ ਧੱਕਾ ਹੋਇਆ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਵਿੱਤਰ ਧਰਤੀ ਮਾਛੀਵਾੜਾ ਸਾਹਿਬ ਦੇ ਵਿੱਚ ਹੋਇਆ। ਤੇ ਸਾਰੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਤੋਂ ਪਰਮਜੀਤ ਢਿੱਲੋਂ ਸਾਹਿਬ ਇੱਥੇ ਖੜੇ ਨੇ, ਬੀਜੇਪੀ ਦੇ ਇੱਥੇ ਹੈਗੇ ਨੇ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇੱਥੇ ਹੈਗੀ ਹੈ। ਤਾਂ ਹੁਣ ਬੜਾ ਸੋਚ ਵਿਚਾਰ ਕੇ ਅਸੀਂ ਬੜਾ ਸਖਤ ਫੈਸਲਾ ਲੈਣ ਜਾ ਰਹੇ ਹਾਂ। ਸਾਨੂੰ ਕੁਝ ਸਮਾਂ ਮਿਲਣ ਦਿੱਤਾ ਜਾਵੇ ਤਾਂ ਕਿ ਅਸੀਂ ਉਹ ਫੈਸਲਾ ਲੈ ਸਕੀਏ। ਤੇ ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਰਓ ਮਿਊਨਿਸਪਲ ਕਮੇਟੀ ਮਾਛੀਵਾੜਾ ਸਾਹਿਬ ਉਹ ਸਾਰੀ ਜ਼ਿੰਦਗੀ ਆਪਣੀ ਹੁਣ ਹਾਈ ਕੋਰਟ ਦੇ ਗੇੜੇ ਕੱਢੂਗੀ। ਬਿਲਕੁਲ। ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਬੜੀ ਜਿਹੜੀ ਗਲਤੀ ਕੀਤੀ ਹੈ, ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਹੈ। ਆਪਣੇ ਬੱਚਿਆਂ ਤੱਕ ਨੂੰ ਦੱਸ ਕੇ ਜਾਊਗੀ ਵੀ ਇਹ ਗਲਤੀ।
ਹਾਂਜੀ, ਆਪਣਾ ਨਾਮ ਤੇ ਅਹੁਦਾ ਦੱਸਿਓ।
ਕਸਤੂਰੀ ਲਾਲ ਮਿੰਟੂ ਜੀ, ਸੀਨੀਅਰ ਵਾਈਸ ਪ੍ਰਧਾਨ, ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਅੱਜ ਜੋ ਧੱਕੇਸ਼ਾਹੀ ਹੋਈ ਆ ਮਾਛੀਵਾੜਾ ਸਾਹਿਬ ਦੇ ਵਿੱਚ, ਕੀ ਹੁਣ ਤੁਸੀਂ ਗਾਹਾਂ ਐਕਸ਼ਨ ਲੈ ਰਹੇ ਹੋ ਇਹਦੇ ਤੇ?
ਅੱਜ ਜੋ ਧੱਕੇਸ਼ਾਹੀ ਆਮ ਆਦਮੀ ਪਾਰਟੀ ਨੇ ਮਾਛੀਵਾੜਾ ਸ਼ਹਿਰ 'ਚ ਵੋਟਰਾਂ ਨਾਲ ਤੇ ਜਿਹੜੇ ਕੈਂਡੀਡੇਟ ਖੜੇ ਤੇ ਉਹਨਾਂ ਨੇ ਕੀਤੀ ਆ, ਉਹਨਾਂ ਨੇ ਔਰੰਗਜ਼ੇਬ ਦੀ ਯਾਦ ਨੂੰ ਤਾਜ਼ਾ ਕਰਤਾ। ਐਕਸ਼ਨ ਤਾਂ ਹੁਣ ਇਹ ਆ ਵੀ ਸਾਰਾ ਸ਼ਹਿਰ ਤਰਾਹ ਤਰਾਹ ਕਰ ਰਿਹਾ, ਸਾਰਾ ਏਰੀਆ ਤਰਾਹ ਤਰਾਹ ਕਰ ਰਿਹਾ। ਤਿੰਨਾਂ ਪਾਰਟੀਆਂ ਦੇ ਵਰਕਰ ਤੇ ਲੀਡਰ ਕੱਲ੍ਹ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਅਰਦਾਸ ਕਰਕੇ 10 ਵਜੇ ਸ਼ਹਿਰ 'ਚ ਮਾਰਚ ਕੱਢਾਂਗੇ। ਇਕੱਠੇ ਹੋ ਕੇ ਲੋਕਾਂ ਨੂੰ ਦੱਸਾਂਗੇ ਵੀ ਆਮ ਆਦਮੀ ਪਾਰਟੀ ਕਿੰਨਾ ਕੁ ਧੱਕਾ ਕਰ ਸਕਦੀ ਹੈ ਇਹ ਤੋਂ ਵੱਧ ਵੀ। ਦੇਖੋ, ਡੈਮੋਕ੍ਰੇਸੀ ਦਾ ਅੱਜ ਗਲਾ ਘੁੱਟਿਆ ਗਿਆ। 1947 ਤੋਂ ਬਾਅਦ ਜਦ ਦੀ ਸਰਕਾਰਾਂ ਹੋਂਦ ਚ ਆਈਆਂ, ਕਦੇ ਵੀ ਕਿਸੇ ਪਾਰਟੀ ਨੇ ਅਜਿਹਾ ਕੰਮ ਨਹੀਂ ਤਾਂ ਕੀਤਾ। ਸਾਡੀ ਕਾਂਗਰਸ ਪਾਰਟੀ ਨੇ ਵੀ ਇੰਨੇ ਸਾਲ ਰਾਜ ਕੀਤਾ, ਮਜਾਲ ਕਿਆ ਕਿਸੇ ਦੇ ਇੱਕ ਵੀ ਕਾਗਜ਼ ਰਿਜੈਕਟ ਕੀਤਾ ਹੋਵੇ। ਇਹਦਾ ਇਲੈਕਸ਼ਨ ਆ, ਇਲੈਕਸ਼ਨ ਫੇਅਰ ਹੋਣਾ ਚਾਹੀਦਾ ਦਾ।
ਇਹਦਾ ਜਿੱਤ ਦਮ ਹੁੰਦਾ ਉਹ ਜਿੱਤਦਾ, ਪਰ ਆਹ ਤਾਂ ਬਹੁਤ ਮਾੜੀ ਘਟਨਾ ਆ। ਮੇਰੇ ਖਿਆਲ 'ਚ ਇਹਨੂੰ ਜਿੰਨਾ ਨਿੰਦ ਲਈਏ ਉਹ ਥੋੜੀ ਆ। ਇਸ ਲਈ ਸਾਡਾ ਵਰਕਰ ਘਰੋਂ ਇੱਕ ਇੱਕ ਨਿਕਲ ਕੇ।
ਕੱਲ੍ਹ ਨੂੰ ਇਹੋ ਜਿਹਾ ਫੈਸਲਾ ਵੀ ਲਿਆ ਜਾ ਸਕਦਾ ਵੀ ਸਾਰੀ ਪਾਰਟੀਆਂ ਆਪਣੇ ਕਾਗਜ਼ ਚੱਕ ਸਕਦੀਆਂ ਨੇ?
ਇਹ ਅਸੀਂ ਹਾਈ ਕਮਾਂਡ ਨਾਲ ਸਲਾਹ ਕਰਕੇ ਕਰਾਂਗੇ। ਬਾਕੀ ਹਾਈ ਕੋਰਟ ਜ਼ਰੂਰ ਜਾਣਗੀਆਂ ਸਾਰੀਆਂ ਪਾਰਟੀਆਂ। ਹਾਈ ਕੋਰਟ 'ਚ ਅਸੀਂ ਆਰਓ ਜਿਹੜਾ ਇੱਥੇ ਲੱਗਿਆ ਉਹਨੂੰ ਵੀ ਪਾਰਟੀ ਬਣਾਵਾਂਗੇ। ਬਾਕੀ ਬਿਲਕੁਲ ਮੈਂ ਲੱਗਦਾ ਵੀ ਆਪਾਂ 100% ਕਾਮਯਾਬ ਹੋਵਾਂਗੇ ਇਹ 'ਚ ਅਸੀਂ।
ਸਾਡੇ ਜਿਹੜੇ ਕਾਗਜ਼ ਰਿਜੈਕਟ ਕੀਤੇ ਗਏ ਨੇ, ਤਾਂ ਇਹ ਆ ਕੇ ਤੁਹਾਨੂੰ ਦੱਸਣ ਤਾਂ ਦੇ ਸਹੀ ਨਾ ਵੀ ਆਹ ਤੁਹਾਡੇ ਤੇ ਆਬਜੈਕਸ਼ਨ ਆ। ਬਿਨਾਂ ਸਾਨੂੰ ਕੋਈ ਨੋਟਿਸ, ਸਾਡੇ ਮੋਬਾਈਲ ਨੰਬਰ ਫਾਈਲਾਂ ਤੇ ਬਾਹਰ ਨੋਟ ਕੀਤੇ ਹੋਏ ਨੇ। 6 ਨੰਬਰ ਤੋਂ ਮੈਂ ਬੀਜੇਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਆ, ਮੈਂ ਖੁਦ ਇਲੈਕਸ਼ਨ ਲੜ ਰਿਹਾ ਆ ਔਰ ਮੇਰੇ ਤੇ ਸਾਰੇ ਮੇਰੇ ਪੇਪਰ ਬਿਲਕੁਲ ਸਹੀ ਭਰੇ ਭਰੇ ਗਏ ਨੇ, ਵਕੀਲ ਦੇ ਥਰੂ ਭਰੇ ਗਏ ਨੇ। ਉਹਦੇ ਬਾਵਜੂਦ ਵੀ ਇਹਨਾਂ ਨੇ ਬਿਨਾਂ ਨੋਟਿਸ, ਬਿਨਾਂ ਦੱਸੇ ਫਾਈਲ ਦੇ ਉੱਤੇ ਸਾਡਾ ਵਾਰਡ ਨੰਬਰ ਲਿਖਿਆ ਆ, ਮੋਬਾਈਲ ਨੰਬਰ ਲਿਖਿਆ ਆ, ਸਾਨੂੰ ਕੋਈ ਵੀ ਫੋਨ ਨਹੀਂ ਆਇਆ। ਅਸੀਂ 4 ਵਜੇ ਇੱਥੇ ਆਏ ਆ, ਕਹਿੰਦੇ ਜੀ 5 ਵਜੇ ਜਿਹੜੇ ਹੈਗੇ ਲਿਸਟਾਂ ਬਾਹਰ ਲੱਗ ਜਾਣਗੀਆਂ। ਤੁਸੀਂ ਇਹ ਦੇਖੋ, 2 ਘੰਟੇ ਤੋਂ ਸਾਨੂੰ 5 ਮਿੰਟ, 5 ਮਿੰਟ, 5 ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਤੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ, ਇਕੱਲਾ ਝਾੜੂ। ਮਤਲਬ ਜਿੱਥੇ ਵੀ ਦੇਖਦੇ ਨੇ ਬਾਕੀ ਬਾਕੀ ਜਿੱਥੇ ਇਹਨਾਂ ਨੇ ਹਰਨਾ ਆ।
ਹੁਣ ਤੁਹਾਡਾ ਕੀ ਐਕਸ਼ਨ ਹੋਵੇਗਾ? ਤੁਹਾਡੀ ਕੀ ਕਾਰਵਾਈ ਹੋਵੇਗੀ?
ਐਕਸ਼ਨ ਅਸੀਂ ਕੋਰਟ ਜਾਵਾਂਗੇ ਜੀ, ਅਸੀਂ ਕੋਰਟ ਜਾਵਾਂਗੇ, ਕੋਰਟ ਦੇ ਦਰਵਾਜ਼ਾ ਖੜਕਾਵਾਂਗੇ। ਅਸੀਂ ਹੁਣ ਜਿਹੜਾ ਰੋਡ ਆ ਜਾ ਕੇ ਜਾਮ ਕਰਾਂਗੇ। ਔਰ ਅੱਜ ਤੱਕ 25 ਸਾਲਾਂ ਦੇ ਵਿੱਚ ਤੁਸੀਂ ਦੇਖੋ, ਮਨਜੀਤ ਕੁਮਾਰੀ ਪੰਜ ਵਾਰ ਇਲੈਕਸ਼ਨ ਲੜੀ ਆ, ਕੀ ਉਹਨਾਂ ਦੇ ਕਾਗਜ਼ ਵੀ ਗਲਤ ਆ ਜਿਹੜੇ ਪੰਜ ਵਾਰ ਇਲੈਕਸ਼ਨ ਲੜ ਕੇ? ਚਲੋ ਮੈਂ ਤਾਂ ਪਹਿਲੀ ਵਾਰੀ ਇਲੈਕਸ਼ਨ ਲੜ ਰਿਹਾ ਆ, ਪਰ ਉਹ ਪੰਜ ਵਾਰੀ ਦੇ ਕੈਂਡੀਡੇਟ ਨੇ, ਜੇਤੂ ਕੈਂਡੀਡੇਟ ਨੇ ਔਰ ਉਹਨਾਂ ਦੇ ਪੇਪਰ ਵੀ ਰੱਦ ਕਰਤੇ ਗਏ ਕਾਂਗਰਸ ਦੇ। ਇਹ ਤਾਂ ਸ਼ਰੇਆਮ ਧੱਕਾ ਜੀ ਆਪਦਾ ਇਹ ਤਾਂ।